ਅੱਗੇ ਸਰ। ਜੀ, ਮੈਂ ਸਰ ਇਹਦੇ ਬਾਰੇ।
ਅ, ਅੱਜ ਬੜਾ ਇੱਕ ਪਹਿਲ ਕਦਮੀ ਜਿਹੜੀ ਆ ਉਹ ਐਗਰੀਕਲਚਰ ਮਹਿਕਮੇ ਵੱਲੋਂ ਕੀਤੀ ਗਈ ਆ ਔਰ ਉਹਦੇ ਵਿੱਚ ਸਾਡੇ ਕੋਲ ਡਾਕਟਰ ਕੇ ਪੀ ਸਿੰਘ ਜੀ ਜਿਹੜੇ ਡਾਇਰੈਕਟਰ ਨੇ ਔਰ ਡਾਕਟਰ ਅਮਰੀਕ ਸਿੰਘ ਜੀ ਜਿਹੜੇ ਸਾਡੇ ਚੀਫ ਐਗਰੀਕਲਚਰ ਆਫੀਸਰ, ਉਹਨਾਂ ਦਾ ਸਾਰਾ ਸਟਾਫ, ਇਹਨਾਂ ਨੇ ਗੁਰਦਾਸਪੁਰ ਦੇ ਵਿੱਚ ਖੇਤੀਬਾੜੀ ਦੇ ਵਿੱਚ ਇੱਕ ਡਿਪਲੋਮਾ ਸ਼ੁਰੂ ਕੀਤਾ। ਔਰ ਉਹ ਡਿਪਲੋਮਾ ਕਰਨ ਦੇ ਬਾਅਦ ਜਿਹੜਾ ਇਨਸਾਨ ਉਸ ਡਿਪਲੋਮਾ ਨੂੰ ਉਹਦਾ ਡਿਗਰੀ ਲੈ ਲੂਗਾ, ਡਿਪਲੋਮਾ ਲੈ ਲੂਗਾ, ਉਹ ਫਿਰ ਆਪਣਾ ਧੰਦਾ ਖੇਤੀਬਾੜੀ ਜਿੰਸਾਂ ਲਈ ਚਲਾ ਸਕੇਗਾ, ਭਾਵੇਂ ਉਹਦੇ ਵਿੱਚ ਸੀਡਸ ਨੇ, ਉਹਦੇ ਵਿੱਚ ਇਨਸੈਕਟੀਸਾਈਡ ਨੇ, ਵੀਡੀਸਾਈਡਸ ਨੇ ਜਾਂ ਹੋਰ ਚੀਜ਼ਾਂ ਨੇ ਕੰਸਰਨਿੰਗ ਨਾਲ, ਉਹਦੇ ਨਾਲ ਉਹ ਫਿਰ ਆਪਣੇ ਕਾਰੋਬਾਰ ਕਰਨ ਦੇ ਵਿੱਚ ਉਹ ਉਹ ਤਿਆਰ ਹੋਊਗਾ। ਔਰ ਉਸ ਤੋਂ ਇਲਾਵਾ ਜਿਹੜਾ ਗਿਆਨ ਇਸ ਡਿਪਲੋਮੇ ਦੇ ਰਾਹੀਂ ਉਹ ਲਊਗਾ, ਉਹ ਆਪਣੇ ਆਪ ਜੇ ਉਹ ਆਪ ਖੇਤੀ ਕਰ ਰਿਹਾ, ਉਹਦੇ ਵਿੱਚ ਉਹਨੂੰ ਲਾਭਵੰਦ ਹੋਊਗੀ, ਔਰ ਜੇ ਉਸ ਤੋਂ ਬਾਅਦ ਦੂਸਰੇ ਆਪਣੇ ਸਾਥੀਆਂ ਨੂੰ ਉਹ ਜਿਹੜਾ ਗਿਆਨ ਹੈ ਉਹ ਦੇ ਕੇ ਉਹਨਾਂ ਨੂੰ ਵੀ ਉਸ ਚੀਜ਼ ਦਾ ਬਹੁਤ ਵੱਡਾ ਫਾਇਦਾ ਹੋਊਗਾ। ਅੱਜ ਆਪਾਂ ਦੇਖਿਆ ਵੀ ਚਾਲੀ ਜਿਹੜੇ ਪਾਰਟੀਸਪੈਂਟਸ ਨੇ, ਜਿਹੜੇ ਜਿਨ੍ਹਾਂ ਨੇ ਐਡਮਿਸ਼ਨ ਲਈ ਆ, ਅੱਜ ਉਹ ਆਏ ਨੇ ਔਰ ਇਹਨਾਂ ਵਿੱਚੋਂ ਸਾਰੇ ਹੀ ਇਹਦੇ 'ਚ ਜਿਹੜੀ ਕੁਆਲੀਫਿਕੇਸ਼ਨ ਸੀ ਉਹ ਸਾਰੀ ਦਸਵੀਂ ਪਾਸ ਆ ਔਰ ਏਜ ਲਿਮਟ ਇਹ 'ਚ ਮੈਂ ਕਿਹਾ ਕੋਈ ਨਹੀਂ ਸੀਗੀ। ਸੋ ਇਹ ਇੱਕ ਬਹੁਤ ਵਧੀਆ ਉਪਰਾਲਾ ਭਗਵੰਤ ਮਾਨ ਜੀ ਦੀ ਸਰਕਾਰ ਦਾ, ਔਰ ਜਿਹਦੇ ਵਿੱਚ ਇਹ ਜਿਹੜੀ ਐਡਮਿਸ਼ਨ ਜਿਹੜੀਆਂ ਨੇ ਚਾਲੀਆਂ ਪੂਰੀ ਹੋ ਗਈਆਂ ਨੇ। ਅੱਜ ਇਹਦਾ ਵਿਧੀਵਤ ਤਰੀਕੇ ਦੇ ਨਾਲ ਇਹ ਜਿਹੜੀ ਕਲਾਸ ਹੈ ਉਹ ਸ਼ੁਰੂ ਹੋ ਜਾਊਗੀ। ਔਰ ਇਹਦਾ ਇੱਕ ਬਹੁਤ ਵੱਡਾ ਫਾਇਦਾ, ਕਿਉਂਕਿ ਸਾਡਾ ਇਲਾਕਾ ਜਿਹੜਾ ਉਹਦੇ ਵਿੱਚ ਬਹੁਤ ਜ਼ਿਆਦਾ ਮਾਰਜਨਲ ਫਾਰਮਰ ਨੇ ਔਰ ਸਾਡੀਆਂ ਜਿਹੜੀਆਂ ਲੈਂਡ ਹੋਲਡਿੰਗਸ ਨੇ ਉਹ ਬਹੁਤ ਛੋਟੀਆਂ ਨੇ, ਚਾਰ ਚਾਰ, ਪੰਜ ਪੰਜ, ਛੇ ਛੇ ਕਿੱਲੇ ਦੇ ਆਪਾਂ ਮਾਲਕ ਹਾਂ। ਸੋ ਜਿਸ ਵਕਤ ਆਪਾਂ ਉਨੀ ਥੋੜ੍ਹੀ ਜ਼ਮੀਨ ਦੇ ਵਿੱਚੋਂ ਵਧੀਆ ਚੀਜ਼ ਕਰਕੇ, ਵਧੀਆ ਝਾੜ ਪੈਦਾ ਕਰਕੇ, ਵਧੀਆ ਫਸਲ ਕਰਕੇ, ਮੈਂ ਸਮਝਦਾ ਵੀ ਫਿਰ ਕਿਸਾਨ ਦੀ ਜਿਹੜੀ ਲੋੜਾਂ ਨੇ ਉਹ ਵਧੀਆ ਤਰੀਕੇ ਨਾਲ ਪੂਰੀਆਂ ਹੋ ਜਾਣਗੀਆਂ। ਔਰ ਦੂਜੀ ਗੱਲ, ਇਹਦੇ ਨਾਲ ਇੱਕ ਗਿਆਨ ਦੇ ਵਿੱਚ ਇਹ ਵੀ ਵਾਧਾ ਹੋਊਗਾ ਵੀ ਜਿਹੜੀ ਅੱਜ ਮਾਰਕੀਟ ਦੇ ਵਿੱਚ ਕਈ ਐਸੀਆਂ ਚੀਜ਼ਾਂ ਆ ਗਈਆਂ ਨੇ ਜਿਹੜੀਆਂ ਸਿਰਫ ਆਪਾਂ ਪ੍ਰੋਫਿਟ ਵਾਸਤੇ ਹੀ ਕਾਰੋਬਾਰ ਚੱਲ ਰਹੇ ਨੇ, ਉਹਨਾਂ 'ਤੇ ਵੀ ਠੱਲ ਪਊਗੀ, ਕਿਉਂਕਿ ਇਹਨਾਂ ਨੂੰ ਫਿਰ ਇਲਮ ਹੋ ਜਾਊਗਾ ਵੀ ਕਿਹੜੀ ਜਿਹੜੀ ਚੀਜ਼ ਆ ਉਹਦੇ 'ਚ ਕੀ ਗੁਣ ਹੈਗੇ ਨੇ, ਕੀ ਉਹਦੀਆਂ ਸਪੈਸੀਫਿਕੇਸ਼ਨਸ ਨੇ, ਕਿਹੜੀ ਆਪਾਂ ਚੀਜ਼ ਖਰੀਦਣੀ ਆ, ਕਿਹੜੀ ਆਪਾਂ ਵਧੀਆ ਕਿਸਾਨ ਨੂੰ ਦੇਣੀ ਆ। ਸੋ ਉਹਦੇ ਓਵਰਆਲ ਹੀ ਇੱਕ ਏਰੀਏ ਦੇ ਵਿੱਚ ਕਿਸਾਨੀ ਨੂੰ ਬਹੁਤ ਵੱਡਾ ਫਾਇਦਾ ਹੋਊਗਾ। ਸੋ ਮੈਂ ਅੱਜ ਦਿਲ ਦੀਆਂ ਗਹਿਰਾਈਆਂ ਤੋਂ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਜਿਹੜੇ ਸਾਡੇ ਐਗਰੀਕਲਚਰ ਮਿਨਿਸਟਰ ਨੇ, ਉਹਨਾਂ ਦਾ ਧੰਨਵਾਦ ਕਰਦਾ ਔਰ ਮਹਿਕਮੇ ਦਾ ਵੀ ਦਾ ਵੀ ਸ਼ੁਕਰਗੁਜ਼ਾਰ ਆ ਇਲਾਕੇ ਵੱਲੋਂ ਡਾਕਟਰ ਸਾਹਿਬ, ਜਿਨ੍ਹਾਂ ਨੇ ਇੱਕ ਚੰਗਾ ਉਪਰਾਲਾ ਕਰਕੇ ਇਹ ਜਿਹੜੇ ਚਾਲੀ ਪਰਿਵਾਰ ਨੇ ਤੁਸੀਂ ਤਿਆਰ ਕਰੋਗੇ ਔਰ ਉਹਦੇ 'ਚ ਸਾਡੀਆਂ ਜਿਹੜੀਆਂ ਬੇਟੀਆਂ ਨੇ, ਭੈਣਾਂ ਨੇ ਔਰ ਫੀਮੇਲ ਸਟੂਡੈਂਟਸ ਵੀ ਜਿਹੜੇ ਨੇ ਇਹਦੇ ਵਿੱਚ ਆਏ ਨੇ, ਸੋ ਉਹ ਵੀ ਆਪਣੇ ਪਰਿਵਾਰ ਦੇ ਵਿੱਚ ਇਸ ਗਿਆਨ ਨੂੰ ਵਾਧਾ ਕਰਨਗੇ ਔਰ ਇੱਕ ਚੰਗਾ ਉਪਰਾਲਾ। ਔਰ ਮੈਂ ਸਮਝਦਾ ਵੀ ਜ਼ਿੰਦਗੀ ਦੇ ਵਿੱਚ ਕੋਈ ਸਟੇਜ, ਕੋਈ ਉਮਰ ਐਸੀ ਨਹੀਂ ਜਿੱਥੇ ਬੰਦਾ ਗਿਆਨ ਲੈਣ ਨੂੰ ਜਾਂ ਪੜ੍ਹਨ ਲਈ ਹੋਵੇ। ਜ਼ਿੰਦਗੀ ਦੇ ਹਰ ਪੜਾਅ 'ਚ ਆਪਾਂ ਗਿਆਨ ਵੀ ਲੈ ਸਕਦੇ ਹਾਂ, ਪੜ੍ਹ ਵੀ ਸਕਦੇ ਹਾਂ ਔਰ ਉਸ ਗਿਆਨ ਨੂੰ ਵਧੀਆ ਤਰੀਕੇ ਦੇ ਨਾਲ ਇਸਤੇਮਾਲ ਕਰਦੇ ਹੋਏ ਚੰਗੇ ਸਮਾਜ ਦੀ ਸਿਰਜਣਾ ਕਰਾਂਗੇ। ਬਹੁਤ ਬਹੁਤ ਧੰਨਵਾਦ, thank you.